Dog lover ਤਾਂ ਮਿੱਤਰੋ ਤੁਸੀਂ ਬਹੁਤ ਦੇਖੇ ਹੋਣਗੇ, ਅੱਜ ਤੁਹਾਨੂੰ ਅਸਲੀ dog lover ਨਾਲ ਮਿਲਾਉਣ ਲੱਗੇ ਹਾਂ। ਨਸਲਾਂ ਦੇ ਡੌਗ ਤਾਂ ਘਰਾਂ ਦੇ ਵਿੱਚ ਬਹੁਤ ਰੱਖੇ ਦੇਖੇ ਹੋਣਗੇ, ਪਰ ਬਾਈ ਕੋਲੇ ਅਠਾਈ ਤੋਂ ਤੀਹ ਸਟਰੀਟ ਡੌਗ ਹਨ। ਇਹ ਡੌਗ ਵੀ ਉਹ ਹਨ ਜਿਨ੍ਹਾਂ ਨੂੰ ਕੋਈ ਬਿਮਾਰੀ ਤੋਂ ਪੀੜਤ ਹੈ ਜਾਂ ਕਿਸੇ ਦੀ ਲੱਤ ਬਾਂਹ ਪ੍ਰੋਬਲਮ ਆ ਜਾਂ ਜਿਨ੍ਹਾਂ ਤੋਂ ਤੁਰ ਨਹੀਂ ਹੁੰਦਾ। ਜਿੱਥੇ ਬਾਈ ਨੂੰ ਕੋਈ ਫੱਟੜ ਡੌਗ ਮਿਲਦਾ ਹੈ ਜਾਂ ਐਕਸੀਡੈਂਟ ਵਾਲਾ ਡੌਗ ਮਿਲਦਾ ਹੈ, ਤੇ ਬਾਈ ਆਪਣਾ ਕੰਮ ਛੱਡ ਕੇ ਉਹ ਡੌਗ ਨੂੰ ਚੱਕਣ ਨੂੰ ਪਹਿਲਾਂ ਤਰਜੀਹ ਦਿੰਦਾ ਹੈ ਤੇ ਉਹਨਾਂ ਦੀ ਸੇਵਾ ਕਰਦਾ ਹੈ। ਬਾਈ ਇਹ ਜਿਹੜਾ ਖਰਚਾ ਹੈ ਸਾਰਾ ਆਪਣੀ ਜੇਬ 'ਚੋਂ ਹੀ ਕਰਦਾ ਹੈ। ਤੇ ਬਾਈ ਦਾ ਕੀ ਪਰਪਜ਼ ਹੈ ਇਹਦੇ ਲਈ, ਤਾਂ ਬਾਈ ਨੂੰ ਇਹ ਸੇਵਾ ਕਰਕੇ ਕੀ ਇਹਦੇ ਮਨ ਨੂੰ ਸ਼ਾਂਤੀ ਮਿਲਦੀ ਆ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੇਣੀਆਂ ਏ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਬਹੁਤ ਇੰਟਰਸਟ।
ਜਿੰਨੇ ਵੀ ਇਹ ਡੌਗ ਆ, ਇਹਨਾਂ ਨੂੰ ਕਿਸੇ ਨੂੰ ਵੀ ਨਾਨ ਵੈਜ ਨਹੀਂ ਵਰਤਦੇ ਬਿਲਕੁਲ ਵੀ, ਕਿਉਂਕਿ ਸਾਨੂੰ ਲੱਗਦਾ ਕਿ ਇੱਕ ਜਾਨਵਰ ਨੂੰ ਬਚਾਉਣ ਦੇ ਲਈ ਦੂਸਰੇ ਜਾਨਵਰ ਨੂੰ ਮਾਰਨਾ ਵੀ ਓਡਾ ਹੀ ਪਾਪ ਆ।
ਅੱਛਾ, ਫੀਡ ਕਿਸੇ ਨੂੰ ਨਹੀਂ ਵਰਤਦੇ? ਹੂੰ, ਵਾਹ ਜੀ, ਸਲੂਟ ਆ ਤੈਨੂੰ ਵੀ, ਸਲੂਟ ਆ ਵੀਰੇ। ਇਹ ਆ ਅਸਲੀ ਇੰਡੀਅਨ dog lover. ਅੱਜ ਆਪਾਂ ਪਹੁੰਚੇ ਵੀਰੇ ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤੇ ਉੱਥੇ ਆਪਾਂ ਬਹੁਤ ਸਾਰੇ ਕੈਨਲ ਦਿਖਾਏ ਆ, ਬਹੁਤ ਸਾਰੀਆਂ ਯਾਨੀ ਕਿ ਆਪਾਂ ਡੌਗ ਡੌਗ ਦੀਆਂ ਵੀਡੀਓ ਬਣਾ ਚੁੱਕੇ ਆ, ਪਰ ਅੱਜ ਆਪਣਾ ਵੱਖਰਾ ਕਨਸੈਪਟ ਹੋਊਗਾ। ਅੱਜ ਆਪਾਂ ਦੇਖਿਆ ਹੋਊ ਤੁਸੀਂ ਅਕਸਰ ਹੀ ਵੀ ਡੌਗ ਲੈ ਜਾਂਦੇ ਆ ਲੋਕ, ਬਹੁਤ ਰੱਖਦੇ ਆ ਘਰੇ, ਘਰਾਂ ਦੇ ਵਿੱਚ। ਅਸੀਂ ਵੀ ਰੱਖਦੇ ਆ, ਅਸੀਂ ਵੀ dog lover ਆਪਣੇ ਆਪ ਨੂੰ ਕਹਾਉਂਦੇ ਆ, ਪਰ ਅਸਲੀ dog lover ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਮੈਂ ਗੱਲ ਕਰ ਰਿਹਾ ਸੀਗਾ ਵੀ ਡੌਗ ਰੱਖ ਲੈਂਦੇ ਆ ਲੋਕ, ਜਦੋਂ ਕਿਸੇ ਦੀ ਲੱਤ ਟੁੱਟ ਜਾਂਦੀ ਆ ਜਾਂ ਕਿਸੇ ਤੇ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਡੌਗ ਆਪਾਂ ਛੱਡ ਦਿੰਦੇ ਆ ਜਾਂ ਗਲੀਆਂ 'ਚ ਛੱਡ ਦਿੰਦੇ ਆ। ਅਕਸਰ ਤੁਰੇ ਫਿਰਦੇ ਆਪਾਂ ਨੂੰ ਮਿਲਦੇ ਆ ਡੌਗ। ਤੇ ਇੱਕ ਅੱਜ ਇੱਕ ਇਦਾਂ ਦੇ ਇਨਸਾਨ ਨਾਲ ਮਿਲਾਉਣ ਲੱਗੇ ਆ ਜਿਹਦਾ ਵੱਖਰਾ ਕਨਸੈਪਟ ਆ, ਜਿਹੜਾ ਜਿੱਦਾਂ ਕਿਸੇ ਦੀ ਲੱਤ ਟੁੱਟੀ ਆ, ਕਿਸੇ ਦੀ ਕੋਈ ਪ੍ਰੋਬਲਮ ਆ ਜਾਂਦੀ ਆ, ਜਿਹੜਾ ਉਹਨਾਂ ਨੂੰ ਅਡਾਪਟ ਕਰਦਾ ਏ। ਮੇਰੇ ਨਾਲ ਆ ਮੇਰਾ ਛੋਟਾ ਭਰਾ ਕੁਲਦੀਪ, ਮੀਨੀਆਂ ਪਿੰਡ ਆ। ਕੁਲਦੀਪ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ।
ਕੁਲਦੀਪ ਠੀਕ ਆ। ਕੁਲਦੀਪ ਵੀਰੇ ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਕਿੱਦਾਂ ਠੀਕ ਆ ਪਰਿਵਾਰ ਤੇਰਾ?
ਠੀਕ ਠਾਕ ਆ? ਹਾਂਜੀ ਹਾਂਜੀ।
ਤੇ ਕੁਲਦੀਪ ਵੀਰੇ ਪਹਿਲਾਂ ਇਹ ਦੱਸੋ ਵੀ ਕਿੱਦਾਂ ਸਬੱਬ ਬਣਦਾ, ਵੀ ਕਿੱਦਾਂ ਇਹ ਤੁਹਾਡੇ ਮਨ 'ਚ ਵੀ ਚੇਤਨਾ ਲੱਗਦੀ ਆ ਵੀ ਇਹ ਆਪਾਂ ਕਰੀਏ, ਵੀ ਜਿੱਦਾਂ ਆਪਾਂ ਵੀ ਇਹ ਵੀ ਡੌਗ ਨੂੰ ਆਪਾਂ ਵੀ ਜਿਹੜੇ ਵੀ ਬਿਮਾਰ ਹੁੰਦੇ ਆ, ਜਿਹਦੇ ਸੱਟ ਲੱਗ ਜਾਂਦੀ ਆ, ਵੀ ਜਿੱਦਾਂ ਮੈਨੂੰ ਕਾਫੀ ਪਤਾ ਵੀ ਪਰਸਨਲ ਗੱਡੀ ਤੇ ਵੀ ਲਿਆਉਂਦੇ ਰਹੇ, ਹੁਣ ਤੁਸੀਂ ਆਹ ਜਿੱਦਾਂ ਇੱਦਾਂ ਜਿਹੜਾ ਆਪਣਾ ਸੈਟਅਪ ਵੀ ਕਰ ਲਿਆ ਏ, ਵੀ ਕਿੱਦਾਂ ਇਹ ਕਿੱਦਾਂ?
ਪਹਿਲਾਂ ਘਰ ਆਪਣਾ ਪਿੰਡ ਦੇ ਵਿੱਚ ਹੁੰਦਾ ਸੀ ਬਾਈ ਜੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ।
ਹਾਂਜੀ ਬਾਈ ਜੀ ਜੀ।
ਉਦੋਂ ਮੈਨੂੰ ਵੀ ਇੰਨਾ ਡੌਗਾਂ ਦਾ ਸ਼ੌਕ ਨਹੀਂ ਸੀਗਾ। ਉਦੋਂ ਕੋਈ ਨਾ ਕੋਈ ਡੌਗ ਆ ਜਾਂਦਾ ਸੀ ਗਲੀ 'ਚ, ਉਹਨੂੰ ਰੋਟੀ ਪਾ ਦਿੰਦੇ ਸੀਗੇ।
ਅੱਛਾ, ਓਕੇ,
ਤੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਨਾ ਮੈਂ ਇੱਕ ਦਿਨ ਮੋਗੇ ਜਾ ਰਿਹਾ ਸੀਗਾ ਤੇ ਉੱਥੇ ਨਾ ਇੱਕ ਡੌਗ ਡਿੱਗਿਆ ਪਿਆ ਸੀਗਾ ਤੇ ਉਹਦੀ ਸੀ ਲੱਤ ਟੁੱਟੀ।
ਅੱਛਾ ਜੀ, ਅੱਛਾ
ਮੈਂ ਕੋਲੇ ਨਹੀਂ ਖੜਿਆ, ਵੈਸੇ ਮੈਂ ਦੇਖ ਜ਼ਰੂਰ ਲਿਆ।
ਅੱਛਾ
ਤੇ ਜਦੋਂ ਮੈਂ ਵਾਪਸ ਆਇਆ ਤਾਂ ਨਾ ਉਹ ਡੌਗ ਆ ਜਿਹੜਾ ਉਹ ਮਰਿਆ ਪਿਆ ਸੀਗਾ। ਮੈਨੂੰ ਬੜਾ ਦੁੱਖ ਲੱਗਿਆ, ਮੈਂ ਕਿਹਾ ਯਾਰ ਆਪਾਂ ਜੇ ਚੱਕ ਲੈਂਦੇ ਹਨਾ, ਇਹਦਾ ਸ਼ਾਇਦ ਜ਼ਿੰਦਗੀ ਇਹਦੀ ਬਚ ਜਾਂਦੀ।
ਅੱਛਾ
ਤੇ ਉਸ ਤੋਂ ਬਾਅਦ ਫਿਰ ਹੌਲੀ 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 ਕਰਕੇ ਮਤਲਬ ਇੱਕ ਡੌਗ ਕਿਤੇ ਪਤਾ ਲੱਗਿਆ ਵੀ ਪਿਆ ਤਾਂ ਉੱਥੇ ਟਰੀਟਮੈਂਟ ਕਰਨਾ ਸ਼ੁਰੂ ਕਰਤਾ, ਹੌਲੀ ਹੌਲੀ ਚੱਕਣ ਲੱਗ ਗਏ।
ਅੱਛਾ,
ਇਦਾਂ ਕਰ ਕਰਕੇ ਇਹ ਪੱਚੀ ਤੀਹ ਡੌਗ ਇਕੱਠੇ ਹੋ ਗਏ ਹੁਣ।
ਵੀ ਉਹ ਮਰਦਾ ਮਰਦਾ ਤੁਹਾਡੇ ਦਿਲ 'ਚ ਚੰਗਿਆਰੀ ਸੱਟ ਗਿਆ ਵੀ ਵੀ ਉਹ ਉਹ ਹੈ ਵੀ ਚਲੋ ਉਹ ਉਹ ਤਾਂ ਉਹ ਤਾਂ ਮਰ ਗਿਆ, ਵੀ ਹੋਰ ਨਹੀਂ ਮਰਨ ਦੇਣਾ ਆਪਾਂ।
ਹਾਂ, ਮੈਂ ਮੈਨੂੰ ਲੱਗਿਆ ਕਿ ਹਾਂ ਵੀ ਆਪਾਂ ਉਹਦੇ ਕੁਝ ਕਰ ਸਕਦੇ ਸੀ, ਆਪਾਂ ਕੀਤਾ ਨਹੀਂ। ਹਾਂ, ਵੀ ਆਪਾਂ ਆਪਦੇ ਵੱਲੋਂ ਜਿੰਨਾ ਵੀ ਹੋਏ ਹਾਂ ਦਾ ਨਾਰਾ ਮਾਰਨਾ ਚਾਹੀਦਾ।
ਹਾਂ
ਇਹ ਵੀ ਰੱਬ ਦੇ ਜੀਵ ਆ, ਇਹਨਾਂ ਦਾ ਵੀ ਓਨਾ ਹੀ ਜਿਉਣ ਦਾ ਹੱਕ ਆ ਜਿੰਨਾ ਆਪਣਾ ਵਾ।
ਜੀ ਜੀ ਜੀ। ਤੇ ਬਈ ਫਿਰ ਕਿੱਦਾਂ ਵੀ ਫੈਮਿਲੀ ਦਾ ਕਿੱਦਾਂ ਸਪੋਰਟ ਆ?
ਫੈਮਿਲੀ ਦੀ ਬਹੁਤ ਸਪੋਰਟ ਆ ਜੀ। ਇਹਨਾਂ ਦਾ ਫੂਡ ਵਗੈਰਾ ਸਾਰਾ ਮੇਰੇ ਮਦਰ ਤਿਆਰ ਕਰਦੇ ਆ ਸਾਰਾ ਹੀ ਮੇਰੇ ਮਦਰ ਤਿਆਰ ਕਰਦੇ ਆ, ਫੂਡ ਵਗੈਰਾ ਜੋ ਵੀ ਹੈ, ਬਾਕੀ ਸਾਂਭ ਸੰਭਾਲ ਦਾ ਵੀ ਉਹ ਦੇਖਦੇ ਆ ਕੇ ਵਿੱਚ ਜ਼ਰੂਰ।
ਅੱਛਾ, ਇੱਕ ਤੁਹਾਡਾ ਲ- ਲੜਕਾ ਵੀ ਰੱਖਿਆ ਬਾਈ?
ਹਾਂਜੀ ਹਾਂਜੀ ਹਾਂ, ਉਹ ਮੁੰਡਾ ਮੇਰਾ ਦੋਸਤ ਆ, ਬੋਬੀ ਆ ਜੀ ਉਹਦਾ ਨਾਮ।
ਕੀ ਨਾਮ ਆ ਉਹਦਾ ਵੀਰ ਦਾ? ਬੋਬੀ, ਹਾਂ ਹਾਂ। ਚਲੋ ਇੱਕ ਉਹੀ ਸਾਂਭ ਸੰਭਾਲ ਕਰਦਾ ਏ।
ਹਾਂ, ਉਹੀ ਜ਼ਿਆਦਾਤਰ ਸਾਂਭ ਸੰਭਾਲ ਇਹਨਾਂ ਦੀ ਕਾਫੀ ਕਰਦਾ ਬਈ।
ਤੇ ਇੱਕ ਵੀਰੇ ਹੋਰ ਆ ਯਾਰ, ਮਾਤਾ ਜੀ ਦਾ ਜਿੱਦਾਂ ਤੁਸੀਂ ਕਹਿੰਦੇ ਆ ਵੀ ਸਾਂਭ ਸੰਭਾਲ ਵੀ ਕਰਦੇ ਆ ਤੇ ਖਾਣਾ ਵੀ ਇਹਦਾ ਯਾਰ ਹੈ ਹੀ ਬਹੁਤ ਆ। ਕਿੰਨੇ ਡੌਗ ਆ ਵੀਰੇ ਹੁਣ ਆਪਣੇ ਕੋਲ?
ਇਹ ਟੋਟਲ ਤੀਹ ਬੱਤੀ ਡੌਗ ਆ ਜੀ ਆਪਣੇ ਕੋਲ ਹੁਣ ਇਸ ਵਕਤ।
ਤੀਹ ਬੱਤੀ
ਹਾਂ, ਬਾਕੀ ਜਿਹੜਾ ਡੌਗ ਠੀਕ ਹੋ ਜਾਂਦਾ ਆਪਾਂ ਉਹਨੂੰ ਫਿਰ ਰਿਲੀਜ਼ ਕਰ ਦਿੰਦੇ ਹਾਂ ਉਸ ਜਿਸ ਜਗ੍ਹਾ ਤੋਂ ਚੱਕਿਆ ਹੁੰਦਾ, ਕਿਉਂਕਿ ਇਹਨਾਂ ਦੀ ਆਪਣੇ ਕੋਲ ਵੀ ਕਪੈਸਿਟੀ ਨਹੀਂ ਹੈਗੀ।
ਜੀ। ਨਹੀਂ, ਆਪਾਂ ਦੱਸਾਂਗੇ ਵੀ ਯਾਰ ਜਿਹੜਾ ਕੋਈ ਪ੍ਰੇਮੀ ਵੀ ਆ ਯਾਰ, ਵੀਰੇ ਨਾਲ ਕੰਟੈਕਟ ਵੀ ਕਰੋ, ਨੰਬਰ ਵੀ ਦੇਵਾਂਗੇ ਵੀਰੇ ਦਾ। ਜੇ ਕੋਈ ਯਾਰ ਡੌਗ ਨਾ ਜਿਹੜਾ ਠੀਕ ਹੋਇਆ ਵਾ ਅਡਾਪਟ ਕਰਨਾ ਚਾਹੁੰਦਾ ਹੋਵੇ, ਦੇ ਵੀ ਦਿੰਦੇ ਆ ਬਾਈ?
ਹਾਂਜੀ ਹਾਂ, ਅਡਾਪਟ।
ਜ਼ਰੂਰ ਕਰਿਆ ਕਰੋ ਯਾਰ ਇਹਦਾ ਹੈ।
ਹੁਣ ਇਸ ਵਕਤ ਆਪਣੇ ਕੋਲ ਚਾਰ ਪੰਜ ਡੌਗ ਨੇ ਜਿਹੜੇ ਬਿਲਕੁਲ ਠੀਕ ਨੇ।
ਅੱਛਾ, ਵੀ ਜਿਹੜੇ ਦੇ ਸਕਦੇ ਆਪਾਂ
ਜਿਵੇਂ ਲੱਤ ਟੁੱਟੀ ਸੀ ਕਿਸੇ ਦੀ, ਉਹਨੂੰ ਪਲਾਸਟਰ ਹੋਣ ਤੋਂ ਬਾਅਦ ਲੱਤ ਹੁਣ ਠੀਕ ਹੋ ਚੁੱਕੀ ਆ, ਹੁਣ ਉਹਨੂੰ ਜੇ ਕਿਸੇ, ਹਾਂ
ਵੀ ਜ਼ਿਆਦਾ ਜ਼ਿਆਦਾਤਰ ਵੀਰੇ ਯਾਰ ਜਿਵੇਂ ਆ ਫਿਰਦੇ ਆ ਸਾਰੇ ਆਪਣੇ ਆਹ ਦੇਖ ਆ ਵਿਚਾਰੇ ਰਿੰਦਰ ਵੀਰੇ, ਜਿੱਦਾਂ ਆਹ ਦੇਖੋ ਤੁਸੀਂ ਵੀ ਇਹ ਸਾਰੇ ਲੱਤਾਂ ਤੋਂ ਪਾਹੇ ਜੀ ਆ ਨਾ ਇਹ।
ਇਹ ਪੈਰਾਲਾਈਜ਼ਡ ਹੋ ਚੁੱਕੇ ਆ ਜੀ। ਇਹਨਾਂ ਨੇ ਇਹਨਾਂ ਦੀ ਰਿਕਵਰੀ ਦੇ ਚਾਂਸ ਨਹੀਂ ਹੈਗੇ ਹੁਣ ਬਿਲਕੁਲ ਵੀ।
ਅੱਛਾ,
ਇਹ ਮੰਨ ਲਓ ਪਰਮਾਨੈਂਟ ਹੀ ਰਹਿਣਗੇ, ਪਰਮਾਨੈਂਟ ਇਦਾਂ ਡਿਸੇਬਿਲਿਟੀ ਹੋ ਗਈ ਇਹਨਾਂ ਦੀ, ਇਹ ਇੱਥੇ ਹੀ ਰਹਿਣਗੇ।
ਵੀ ਵੀ ਬੈਕ ਵਾਲੀਆਂ ਲੱਤਾਂ ਨੂੰ ਪੈਰਾਲਾਈਜ਼ ਹੋ ਗਿਆ।
ਹਾਂਜੀ ਹਾਂ, ਲੱਕ ਤੋਂ ਪ੍ਰੋਬਲਮ ਆ ਗਈ ਇਹਨਾਂ ਨੂੰ, ਲੱਤਾਂ ਤੋਂ ਨਹੀਂ, ਲੱਕ ਤੋਂ ਪ੍ਰੋਬਲਮ ਆ ਗਈ ਤੇ ਇਹ ਠੀਕ ਨਹੀਂ ਹੋ ਸਕਦੇ।
ਅੱਛਾ ਅੱਛਾ ਅੱਛਾ,
ਜਿਹੜਾ ਠੀਕ ਹੋ ਸਕਦਾ ਉਹਨੂੰ ਠੀਕ ਕਰਨ ਤੋਂ ਬਾਅਦ ਰਿਲੀਜ਼ ਕਰ ਦਈਦਾ, ਇਹ ਪਰਮਾਨੈਂਟ ਰਹਿਣਗੇ ਜੀ।
ਰਿਲੀਜ਼ ਕਰ ਦਈਦਾ, ਇਹ ਆਪਣੇ ਕੋਲ ਹੀ ਰਹਿਣਗੇ। ਬਹੁਤ ਬਹੁਤ ਬਾਈ ਦਾ ਯਾਰ ਧੰਨਵਾਦ, ਮੈਂ ਯਾਰ ਸੱਚੀ ਦਿਲੋਂ ਸਲੂਟ ਕਰਦਾ ਏ। ਅਸੀਂ ਵੀ ਆਪਦੇ ਆਪ ਨੂੰ dog lover ਕਹਾਉਂਦੇ ਆ, ਪਰ ਅਸਲੀ ਇਹ ਮੇਰਾ ਭਰਾ dog lover ਆ, ਜਿਹੜਾ ਇੰਨੇ ਇੰਨੇ ਡੌਗਾਂ ਦੀ ਕੇਅਰ ਕਰ ਰਿਹਾ ਏ, ਉਹਨਾਂ ਨੂੰ ਖਾਣਾ ਵੀ ਦੇ ਰਿਹਾ ਏ। ਤੇ ਇੱਕ ਤੁਹਾਨੂੰ ਮੈਂ ਦਿਖਾਊਂਗਾ ਵੀ এনवायरमेंਟ ਬਾਈ ਦਾ ਇੰਨਾ ਸੋਹਣਾ ਏ ਨਾ, ਵਿੱਚ ਆ ਇੱਧਰ ਵੀ ਪੱਖੇ ਚੱਲਦੇ ਆ, ਇੱਧਰ ਦਰਖਤ ਲਾਏ ਵੇ ਬਾਈ ਨੇ ਸਾਰੇ। ਆਪਾਂ ਤੁਰ ਫਿਰ ਕੇ ਦਿਖਾਉਣੇ ਆ ਤੁਹਾਨੂੰ, ਆਜੋ
ਜਿਹੜਾ ਡੌਗ ਆ ਜਿਵੇਂ ਇਹ ਅਸੀਂ ਮੋਗੇ ਤੋਂ ਲੈ ਕੇ ਆਏ ਸੀਗੇ, ਇਹ ਬਿਲਕੁਲ ਪੈਰਾਲਾਈਜ਼ ਆ, ਇਹਦੀਆਂ ਪਿਛਲੀਆਂ ਲੱਤਾਂ ਕੰਮ ਨਹੀਂ ਕਰਦੀਆਂ ਇਹਨਾਂ ਡੌਗਾਂ ਵਾਂਗੂ।
ਜੀ। ਅੱਛਾ ਜੀ ਜੀ।
ਇਹ ਪਰ ਥੋੜਾ ਵੱਡਾ ਕਰਕੇ ਉਹ ਛੋਟੇ ਡੌਗਾਂ ਦੇ ਵਿੱਚ ਛੱਡਦੇ ਨਹੀਂ, ਇਹਨੂੰ ਘੱਟ ਛੱਡਦੇ ਆ।
ਅੱਛਾ, ਵੀ ਮਾੜਾ ਮੋਟਾ ਕੱਟ ਨਾ ਲਵੇ ਜਾਂ ਜੀ
ਹਾਂਜੀ, ਜਿਹੜਾ ਆਹ ਡੌਗ ਆ
ਜੀ
ਜਿਹੜਾ ਇਹ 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 ਵੀ ਅਸੀਂ ਮੰਨ ਮਾਣੂਕਾ ਤੋਂ ਪਰਸੋਂ ਸੀਗੇ ਛੱਡ ਕੇ ਗਏ ਸੀਗੇ। ਇਹ ਹਾਂਜੀ, ਮਾਣੂਕੇ ਗਿੱਲ ਤੋਂ ਹੋ ਗਏ ਪੰਜ ਛੇ ਦਿਨ, ਪਰ ਇਹਦੀ ਹਾਲਤ ਥੋੜੀ ਜ਼ਿਆਦਾ ਖਰਾਬ ਆ, ਇਹ ਇਦਾਂ ਹੀ ਪਿਆ ਹੀ ਰਹਿੰਦਾ, ਇਹਦੇ ਚਾਂਸ ਘੱਟ ਨੇ ਰਿਕਵਰੀ ਦੇ, ਇਹਦਾ ਵੀ ਪਿਛਲਾ ਪਾਸਾ ਖਤਮ ਆ।
ਮਾਣੂ ਕੀ ਗੱਲ ਤੋਂ। ਅੱਛਾ ਜੀ, ਅੱਛਾ ਅੱਛਾ
ਜਿਹੜਾ ਆਹ ਡੌਗ ਸੀ ਇਹ ਤਪੇ ਕੋਲੇ ਪਿੰਡ ਆ ਢਿੱਲਵਾਂ, ਇਹ ਉੱਥੋਂ ਬੰਦੇ ਛੱਡ ਕੇ ਗਏ ਸੀ, ਇਹਦੀ ਲੱਤ ਟੁੱਟੀ ਹੋਈ ਆ ਜੀ।
ਜੀ। ਅੱਛਾ, ਦੇਖ ਕਿੰਨਾ ਪਿਆਰਾ, ਦੇਖੋ ਦੇਖੋ ਕਿੰਨਾ।
ਉਹ ਕਿਸੇ ਕਿਸੇ ਹੱਦ ਤੱਕ ਤਾਂ ਹੁਣ ਉਹ ਠੀਕ ਹੋ ਗਈ ਆ, ਪਰ ਹਜੇ ਉਹਨਾਂ ਪ੍ਰੋਪਰ ਵਰਕ ਨਹੀਂ ਕਰਦੀ।
ਅੱਛਾ, ਇਹ ਇੱਕ ਬਾਈ ਹੋਰ ਦੇਖਿਆ ਮੈਂ, ਜਿਵੇਂ ਜਿਵੇਂ ਨਾ ਆਪਾਂ ਡੌਗ ਕੋਲੇ ਜਾਂਦੇ ਆ, ਬਾਹਰ ਕਿਸੇ ਦੇ ਕੈਨਲ 'ਚ ਵੀ ਜਾਂਦੇ ਆ, ਯਾਰ ਇਹ ਬਾਹਲਾ ਪਿਆਰ ਕਰਦੇ ਆ। ਆਹ ਜਿਹੜਾ ਜਿਹੜਾ ਤੁਸੀਂ ਕਹਿੰਦੇ ਨਕੋਦਰੋਂ ਕਿੱਥੋਂ ਲਿਆਂਦਾ ਇਹ?
ਇਹ ਸ਼ਾਹਕੋਟ ਤੋਂ ਲਿਆਂਦਾ ਸੀ।
ਸ਼ਾਹਕੋਟ ਤੋਂ ਲਿਆਂਦਾ ਇਹ। ਇਹ ਤਾਂ ਯਾਰ ਐਂ ਲੱਗ ਐਂ ਚੁੰਬੜ ਜਾਂਦਾ ਆ ਕੇ, ਤੁਹਾਨੂੰ ਸੀਲ ਵੀ ਲਾਵਾਂਗੇ ਵਿੱਚ ਆ ਕੇ। ਕਿੰਨਾ ਕਿੰਨਾ ਪਿਆਰ ਕਰਦੇ ਆ, ਦੰਦੀ ਵੱਢ ਥੱਲੇ ਦਿਖਾ ਦੇ ਹੈ, ਪਾਗਲਾ ਪਾਗਲਾ। ਤੇ ਬਈ ਇਹ ਵਿੱਚ ਰਹਿੰਦੇ ਕਰਕੇ ਤਾਂ ਇਹਨਾਂ ਵੀ ਵੀ ਫਰੈਂਡਲੀ ਹੋਏ ਵੇ ਆ।
ਹਾਂ, ਤਾਂ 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 ਕਰਕੇ ਆ ਜਿਹੜਾ ਬੋਬੀ ਆ ਮੁੰਡਾ ਸਾਂਭਦਾ, ਉਹ ਮੋਸਟਲੀ ਵਿੱਚ ਹੀ ਰਹਿੰਦਾ ਇਹਨਾਂ ਦੇ।
ਨਹੀਂ ਜਿੱਦਾਂ ਕਹ ਲਓ ਵੀ ਇਹ ਜਿੱਦਾਂ ਇਹਨਾਂ ਨੂੰ ਪ੍ਰੋਬਲਮ ਆ ਨਾ, ਜਿੱਦਾਂ ਆਪਾਂ ਡੌਗ ਦੇਖਦੇ ਆ ਕੱਟਣ ਲੱਗ ਜਾਂਦੇ ਹੁੰਦੇ ਆ ਕਿਉਂਕਿ ਲੋ-
ਨਹੀਂ, ਕਿਉਂਕਿ ਇਹਨਾਂ ਨੂੰ ਟਰੀਟ ਉਹ ਲੋਕ ਟਰੀਟ ਇਦਾਂ ਕਰਦੇ ਆ। ਜਿਵੇਂ ਸਾਡੇ ਕੋਲ ਇੱਕ ਡੌਗ ਆ, ਤੁਹਾਨੂੰ ਦਿਖਾਉਣੇ ਆ, ਉਹ ਹੈ ਵੀ ਨਸਲ ਦਾ ਡੌਗ ਆ, ਪਰ ਉਹਦਾ ਗਲੀ ਦੇ ਵਿੱਚ ਜਿੱਥੇ ਪਿਆ ਸੀ ਉਹਦਾ ਨਾਲ ਵਿਵਹਾਰ ਹੀ ਇੰਨਾ ਬੁਰਾ ਕੀਤਾ ਕਿ ਉਹ ਕੱਟਣ ਲੱਗ ਗਿਆ।
ਹਾਂ, ਮੈਂ ਤੁਹਾਡੀ ਜੀ ਜੀ। ਚਲੋ ਬਈ। ਅੱਛਾ ਅੱਛਾ, ਆਓ ਵੀ ਉਹੀ ਉਹੀ ਗੱਲ ਦੱਸਦੇ ਆ ਦਰਸ਼ਕੋ ਵੀ ਜਦੋਂ ਆਪਾਂ ਜਦੋਂ ਤਕਲੀਫ ਚ ਹੁੰਦਾ ਇੱਕ ਤਾਂ ਡੌਗ, ਇੱਕ ਲੋਕ ਕੁੱਟਦੇ ਆ ਉੱਪਰੋਂ, ਫਿਰ ਇਹ ਡੌਗ ਕੱਟਣ ਲੱਗ ਜਾਂਦੇ ਆ, ਪਰ ਬਾਈ ਦਾ ਕੋਈ ਇਦਾਂ ਦਾ ਡੌਗ ਨਹੀਂ ਹੈਗਾ ਗਾ, ਬਹੁਤ ਪਿਆਰ ਨਾਲ ਬਹੁਤ ਫਰੈਂਡਲੀ ਆ।
ਆ
ਜਿਵੇਂ ਉਧਰ ਬੈਠਾ ਇੱਕ ਉਹ ਪਾਕਿਸਤਾਨੀ ਬੁਲੀ ਆ।
ਆ ਅਸੀਂ ਐਮਡੀ ਹੋਟਲ ਬੱਧਨੀ ਕਲਾਂ ਕੋਲੋਂ ਚੱਕਿਆ ਸੀਗਾ।
ਅੱਛਾ ਅੱਛਾ
ਇਹ ਵੀ ਮੈਂ ਰਸਤੇ 'ਚ ਆਉਂਦਾ ਸੀ ਇੱਕ ਦਿਨ ਰਾਤ ਨੂੰ, ਤੇ ਮੈਨੂੰ ਲੱਗਿਆ ਕਿ ਡੌਗ ਪਿਆ, ਮੈਨੂੰ ਲੱਗਿਆ ਡੈੱਡ ਆ ਇਹ ਬਿਲਕੁਲ, ਪਰ ਮੈਂ ਅੱਗੇ ਆ ਕੇ ਕੱਟ ਤੋਂ ਗੱਡੀ ਮੋੜੀ, ਮੈਂ ਕਿਹਾ ਚਲੋ ਘੱਟੋ ਘੱਟ ਡੈੱਡ ਤਾਂ ਹੋਇਆ ਵਾ, ਪਰੇ ਕਰ ਦਈਏ, ਕੋਈ ਮੋਟਰਸਾਈਕਲ ਵਾਲਾ ਨਾ ਡਿੱਗ ਪਏ।
ਜੀ। ਅੱਛਾ
ਜਦੋਂ ਮੈਨੂੰ ਚੱਕਣ ਗਿਆ, ਪਰੇ ਕਰਨ ਗਿਆ, ਇਹਨੇ ਧੌਣ ਚੱਕ ਲਈ।
ਜੀ।
ਫਿਰ ਇਹਨੂੰ ਮੈਂ ਆਪਦੀ ਪਰਸਨਲ ਗੱਡੀ ਤੇ ਬਿਠਾ ਕੇ ਲਿਆਇਆ ਸੀ।
ਸਾਹ ਚੱਲਦੇ ਸੀ।
ਇਹਦੀਆਂ ਵੀ ਲੱਤਾਂ ਨਹੀਂ ਬਿਲਕੁਲ ਕੰਮ ਕਰਦੀਆਂ।
ਵਾਹ ਬਈ ਵਾਹ, ਵਾਹ ਬਈ ਵਾਹ। ਆ ਜਾਓ ਬਈ, ਗਾਂਹ ਦਿਖਾਉਣੇ ਆ ਤੁਹਾਨੂੰ।
ਜਿਹੜਾ ਆਹ ਡੌਗ ਆ ਇਹ ਉਹ ਪਿਸਤਾ, ਹਾਂਜੀ, ਇਹਦੀਆਂ ਵੀ ਲੱਤਾਂ ਨਹੀਂ ਬਿਲਕੁਲ ਕੰਮ ਕਰਦੀਆਂ।
ਇਹ ਪਮੇਰੀਅਨ ਆ ਬਾਈ ਇਹਦਾ ਹੈ। ਅੱਛਾ, ਮਗਰ ਦੀਆਂ ਲੱਤਾਂ ਹੀ।
ਇਹ ਹਾਂਜੀ, ਇਹ ਉੱਥੇ ਗਲੀ ਦੇ ਵਿੱਚ ਬਲਾਸਪੁਰ ਧੁੱਪੇ ਹੀ ਪਿਆ ਰਹਿੰਦਾ ਸੀਗਾ। ਏਦਾਂ ਰੱਸਾ ਪਾਇਆ ਸੀ ਇਹਦੇ ਗਲ ਦੇ ਵਿੱਚ ਬੰਦੇ ਇਹਨੂੰ
ਓਹੋ, ਇਹ ਤਾਂ ਬਾਈ ਇਦਾਂ ਲੱਗਦਾ ਜਿਵੇਂ ਕਿਸੇ ਦੇ ਘਰੇ ਵੀ ਰੱਖਿਆ ਲਾ। ਇਹ ਤਾਂ ਤੈਨੂੰ ਪਤਾ ਹਰੇਕ ਦੇ ਤਾਂ ਬਾਹਰ ਵਾਲਾ ਤਾਂ ਕਹਿ ਨਹੀਂ ਸਕਦੇ ਇਹਨੂੰ ਆਪਾਂ।
ਇਹ ਹਾਂਜੀ, ਇਹ ਕਿਸੇ ਦਾ ਰੱਖਿਆ ਸੀ, ਪਰ ਜਦੋਂ ਇਹਦੀਆਂ ਲੱਤਾਂ ਪਿਛਲੀਆਂ ਖਤਮ ਹੋ ਗਈਆਂ, ਬੰਦੇ ਨੇ ਗਲੀ 'ਚ ਛੱਡਤਾ ਤੇ ਇਹਦਾ ਰੱਸਾ ਪਾ ਕੇ ਇਹਨੂੰ ਘੜੀਸ ਕੇ ਛਾਵੇਂ ਕਰ ਦਿੰਦੇ ਸੀ ਤੇ ਰੱਸਾ ਪਾ ਕੇ ਇੱਧਰ ਉੱਧਰ ਕਰਦੇ, ਇਹ ਤਾਂ ਕਰਕੇ ਇਸ ਵਕਤ ਵੀ ਖਿਜਿਆ ਖਿਜਿਆ ਰਹਿੰਦਾ।
ਹੂੰ ਹੂੰ ਬਾਈ ਯਾਰ ਇਦਾਂ ਨਾ ਕਰਿਆ ਕਰੋ, ਜਿਹਦੇ ਘਰੇ ਵੀ ਡੌਗ ਰੱਖਿਆ ਯਾਰ, ਇੱਕ ਡੌਗ ਤਾਂ ਆਪਾਂ ਸਾਂਭ ਹੀ ਸਕਦੇ ਆ ਯਾਰ, ਕਿੱਡੀ ਕੁ ਗੱਲ ਆ ਯਾਰ। ਵੀ ਦੇਖੋ ਇਹ ਬੇਜ਼ਬਾਨ ਆਪ ਆਪ ਮੈਂ ਤਾਂ ਇੱਕ ਗੱਲ ਪਰਤਿਆਈ ਵੀ ਆ ਵੀਰੇ, ਮੇਰੇ ਕੋਲ ਵੀ ਡੌਗ ਰੱਖੇ ਆ, ਮੈਨੂੰ ਦੇ ਕੇ ਜਾਂਦੇ ਯਾਰ, ਮੈਂ ਸ਼ੌਂਕ ਵਾਸਤੇ ਰੱਖੇ ਸੀ, ਇੱਕ ਇੱਕ ਤੋਂ ਪੰਜ ਹੋ ਗਏ ਹੁਣ ਹਨਾ। ਚਲੋ ਆਜੋ ਅੱਗੇ ਦਿਖਾਉਂਦੇ ਆ ਵੀਰ ਦਾ।
ਹਾਂ, ਕਿਸੇ ਨੇ ਇਹ ਤੋਂ ਵੀ ਪੈਸੇ ਵੀ ਕਮਾਏ ਹੋਣਗੇ ਘੱਟੋ ਘੱਟ, ਪਰ ਫਿਰ ਵੀ ਅਗਲਾ ਸਾਂਭਣ ਨੂੰ।
ਹਾਂ, ਉਹੀ ਤਾਂ ਗੱਲ ਆ ਬਿਲਕੁਲ, ਇਹਦਾ ਕਮਾਈ ਹੋਊਗਾ। ਇੱਧਰ ਵੀਰੇ ਦਿਖਾਇਓ ਹਰਿੰਦਰ ਵੀਰੇ, ਦੇਖੋ ਆਹ ਦੇ ਕਿੱਦਾਂ ਵੀਰੇ ਦੀਆਂ ਆਪਾਂ ਦੇਖ ਸਕਦੇ ਆ ਵੀ ਹਰੇ ਬਾਈ ਨੂੰ। ਬਾਈ ਇਹ ਤਾਂ ਯਾਰ ਜਦੋਂ ਥੋੜੀਆਂ ਜਿਹੀਆਂ ਵੱਡੀਆਂ ਹੋਣਗੀਆਂ ਤੇਰੇ ਇੱਥੇ ਪੂਰਾ ਮੈਂ ਕਹਿੰਦਾ ਹਨਾ।
ਹਾਂਜੀ, ਇਹਨਾਂ ਨੂੰ ਇਹਨਾਂ ਨੂੰ ਸਾਲ ਸਵਾ ਸਾਲ ਹੋ ਗਿਆ ਲਾਈਆਂ ਨੂੰ, ਤੇ ਮਤਲਬ ਸਾਲ ਕੁ ਤੱਕ ਇਹਨਾਂ ਨੂੰ ਵਧੀਆ ਸ਼ਾਮ।
ਹਾਂ, ਕਿੰਨਾ ਕਿੰਨਾ ਚਿਰ ਹੋ ਗਿਆ ਬਾਈ ਸੈਟਅਪ ਆਪਣਾ ਸ਼ੁਰੂ ਕੀਤੇ ਨੂੰ ਇਹਨੂੰ?
ਮੈਨੂੰ ਉਦਾਂ ਤਾਂ ਪੰਜ ਛੇ ਸਾਲ ਹੋ ਗਏ ਡੌਗ ਸਾਂਭਦੇ ਨੂੰ ਤਾਂ, ਪਰ ਆਹ ਜਿਹੜਾ ਸੈਟਅਪ ਆ ਇਹਨੂੰ ਡੇਢ ਕੁ ਸਾਲ ਹੋ ਗਿਆ ਤਕਰੀਬਨ।
ਅੱਛਾ ਜੀ, ਅੱਛਾ। ਤੇ ਬਾਈ ਇਹ ਮੈਨੂੰ ਇਹ ਦੱਸੋ ਵੀ ਇਹਨੂੰ ਆਪਾਂ ਕੈਨਲ ਤਾਂ ਨਹੀਂ ਕਹਿ ਸਕਦੇਗੇ,
ਕੈਨਲ ਤਾਂ ਨਹੀਂ, ਇਹਨੂੰ ਸ਼ੈਲਟਰ ਕਿਹਾ ਜਾ ਸਕਦਾ, ਕਿਉਂਕਿ ਇਹ ਰਹਿਣ ਬਸੇਰਾ ਵਾ।
ਸ਼ੈਲਟਰ।
ਜਿਹੜੇ ਲੋਕਾਂ ਨੂੰ ਬਾਹਰ ਮੰਨ ਲਓ ਜਾਨਵਰਾਂ ਨੂੰ ਬਾਹਰ ਜਗ੍ਹਾ ਨਹੀਂ ਮਿਲਦੀ, ਉਹਨਾਂ ਲਈ ਰਹਿਣ ਬਸੇਰਾ।
ਹੂੰ ਵੀ ਵੀ ਜਿੱਦਾਂ ਕਹਿ ਲਈਏ ਆਪਾਂ ਵੀ ਜਿੱਦਾਂ ਆਪਾਂ ਕਹਿ ਸਕਦੇ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਅਸੀਂ ਕਹਿੰਦੇ ਸਾਡੇ ਕੈਨਲ ਆ, ਇਹ ਤਾਂ ਯਾਰ ਤੇਰੀ ਸੇਵਾ ਹੀ ਆ ਇੱਕ ਹੈ ਵੀ।
ਹਾਂ, ਇਹ ਸ਼ੈਲਟਰ ਦਾ ਹੀ
ਚਲੋ ਸ਼ੈਲਟਰ ਤੁਸੀਂ ਕਹਿ ਸਕਦੇ ਆ, ਮੈਂ ਤਾਂ ਇਹਨੂੰ ਸੇਵਾ ਕਹੂੰਗਾ ਵੀ ਇਹ ਇਹ ਇਹਦੇ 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 ਤਾਂ ਉਹ ਕਹਿ ਸਕਦੇ ਆ ਵੀ ਮੇਰੇ ਕੋਲ ਸ਼ਬਦ ਹੀ ਹੈ ਨਹੀਂਗੇ ਵੀ ਕੀ ਕਹਾਂ ਇਹਦੇ ਵਾਸਤੇ ਮੈਂ। ਤੇ ਵੀਰੇ ਹੋਰ ਆਪਾਂ ਨੂੰ ਕਿਤੋਂ ਬਾਹਰ ਸਪੋਰਟਸ ਪਾਰਟ ਕਿਸੇ ਬੰਦੇ ਦੀ ਕੋਈ ਦੀ
ਸਪੋਰਟ ਸਾਡੇ ਫਰੈਂਡ ਸਰਕਲ ਦੇ ਵਿੱਚੋਂ ਮੇਰੇ ਚੋਂ ਆ ਵੀ ਜਾਂਦੀ ਹੈ ਸਪੋਰਟ, ਪਰ ਕੋਈ ਜ਼ਿਆਦਾ ਨਹੀਂ ਹੈਗੀ।
ਜੀ
ਉਹ ਮੰਨ ਲਓ ਸੌ ਪਰਸੈਂਟ ਦੇ ਵਿੱਚੋਂ ਪੰਜ ਪਰਸੈਂਟ ਮੰਨ।
ਨਹੀਂ, ਜੇ ਕੋਈ ਭਾਈ ਵੀਰ ਜਿਵੇਂ ਬਈ ਆਪਾਂ ਪੈਸਾ ਤਾਂ ਮੈਨੂੰ ਪਤਾ ਤੂੰ ਕਿਤੋਂ ਫੜਨਾ ਨਹੀਂਗਾ, ਕੋਈ ਫੀਡ ਦੇਣੀ ਚਾਹੁੰਦਾ ਹੋਵੇ ਜਾਂ ਕੁਛ।
ਆ ਫੀਡ ਦੀ ਵੀ ਅਸੀਂ ਵਰਤੋਂ ਘੱਟ ਕਰਦੇ ਹਾਂ, ਚੌਲ ਜਾਂ ਆਟਾ ਵਗੈਰਾ ਦਾ ਹੋ ਜਾਂਦਾ। ਉਹਦਾ ਅਸੀਂ ਇਹਨਾਂ ਜਿੰਨੇ ਵੀ ਇਹ ਡੌਗ ਆ, ਇਹਨਾਂ ਨੂੰ ਕਿਸੇ ਨੂੰ ਵੀ ਨਾਨ ਵੈਜ ਨਹੀਂ ਵਰਤਦੇ ਬਿਲਕੁਲ ਵੀ, ਕਿਉਂਕਿ ਸਾਨੂੰ ਲੱਗਦਾ ਕਿ ਇੱਕ ਜਾਨਵਰ ਨੂੰ ਬਚਾਉਣ ਦੇ ਲਈ ਦੂਸਰੇ ਜਾਨਵਰ ਨੂੰ ਮਾਰਨਾ ਵੀ ਓਡਾ ਹੀ ਪਾਪ ਆ।
ਅੱਛਾ ਅੱਛਾ, ਫੀਡ ਕਿਸੇ ਨੂੰ ਨਹੀਂ ਵਰਤਦੇ। ਹੂੰ, ਵਾਹ ਜੀ ਵਾਹ, ਵਾਹ ਜੀ ਵਾਹ। ਵੀ ਇਹ ਨਾ ਆਪਾਂ ਚਿਕਨ ਵੀ ਨਾ ਫੀਡ, ਕਿਉਂਕਿ ਫੀਡ ਦੇ ਵਿੱਚ ਵੀ ਵਰਤੇ ਜਾਂਦਾ ਚਿਕਨ ਹਨਾ।
ਬਿਲਕੁਲ, ਹਾਂਜੀ ਹਾਂ, ਕਿਉਂਕਿ ਹਾਂ ਚਿਕਨ ਚਿਕਨ ਤੋਂ ਹੀ ਬਣਦੀ ਆ ਉਹ। ਜਿਹੜੀ ਦੂਜੀ ਵੀਗਨ ਵਗੈਰਾ, ਉਹ ਥੋੜੀ ਜਿਹੀ ਜ਼ਿਆਦਾ ਕੋਸਟਲੀ ਪੈਂਦੀ ਆ ਫਿਰ।
ਅੱਛਾ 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 ਅੱਛਾ।
ਹਾਂ, ਕਿਉਂਕਿ ਜੇ ਆਪਾਂ ਇਹਨਾਂ ਨੂੰ ਬਚਾ ਇੱਕ ਨੂੰ ਬਚਾਉਣ ਲਈ ਦਸ ਆਂਡੇ ਖਵਾਤੇ ਤਾਂ ਉਹ ਵੀ ਓਡਾ ਹੀ ਕਤਲ ਆ।
ਹਾਂ, ਨਹੀਂ ਨਹੀਂ ਵੀਰੇ ਬਹੁਤ ਸਾਨੂੰ ਚੰਗਾ ਲੱਗਿਆ।
ਕਈ ਬੰਦੇ ਕਹਿ ਦਿੰਦੇ ਆ ਜਿਵੇਂ ਇੱਥੇ ਮਤਲਬ ਉਹ ਕਹਿੰਦੇ ਵੀ ਫਾਰਮੀ ਮੁਰਗੀ ਦੇ ਆਂਡੇ 'ਚ ਕਿਹੜਾ ਬੱਚਾ ਹੁੰਦਾ, ਪਰ ਉਹ ਗੱਲ ਬੱਚੇ ਦੀ ਨਹੀਂ ਹੈਗੀ।
ਅੱਛਾ
ਗੱਲ ਇਹ ਆ ਕਿ ਉਹ ਜਿਹੜੀ ਫਾਰਮੀ ਮੁਰਗੀ ਉਹਦੀ ਪੂਰੀ ਜ਼ਿੰਦਗੀ ਇੱਕ ਇੱਕ ਫੁੱਟ ਦੇ ਪਿੰਜਰੇ 'ਚ ਲੰਘ ਕੇ ਉਹਦੀ ਜ਼ਿੰਦਗੀ ਬਰਬਾਦ ਕੀਤੀ ਗਈ ਆ, ਉਹਦੇ ਨਾਲ ਅਤਿਆਚਾਰ ਹੋਇਆ।
ਜੀ,
ਪ੍ਰੋਬਲਮ ਉਸ ਦੀ ਆ, ਨਾ ਕਿ ਉਹਦੇ ਆਂਡੇ 'ਚ ਬੱਚੇ ਦੀ ਆ।
ਦੇਖ ਤੁਸੀਂ ਦਰਸ਼ਕੋ ਅੰਦਾਜ਼ਾ ਲਾ ਸਕਦੇ ਹੋ ਵੀਰੇ ਦਾ ਦਿਲ ਕਿੱਦਾਂ ਦਾ ਹੋਊਗਾ ਹਨਾ। ਵੀਰਾ ਪੇਸ਼ੇ ਤੋਂ ਵੀਰੇ ਦਾ ਵਧੀਆ ਬਿਜ਼ਨਸ ਆ ਤੇ ਆਪਣਾ ਆਫਿਸ ਆ ਨਾ ਵੀਰੇ ਮੋਗੇ?
ਮੋਗੇ ਇਮੀਗ੍ਰੇਸ਼ਨ ਦਾ ਆਫਿਸ ਹਾਂਜੀ।
ਹਾਂ, ਇਮੀਗ੍ਰੇਸ਼ਨ ਦਾ ਕੰਮ ਕਰਦਾ ਵੀਰੇ। ਵੀਰਾ ਇੰਨਾ ਬਿਜੀ ਹੋਣ ਦੇ ਬਾਵਜੂਦ ਵੀ ਦੇਖੋ ਇਹਨਾਂ ਨੂੰ ਡੌਗਾਂ ਲਈ ਟਾਈਮ ਕੱਢਦਾ ਏ, ਤੇ ਇਹਨਾਂ ਨੂੰ ਜਦੋਂ ਪਤਾ ਲੱਗਦਾ ਕੋਈ ਬੰਦਾ ਫੋਨ ਵੀ ਕਰਦਾ ਏ ਤਾਂ ਇਹ ਲੈ ਕੇ ਆਉਂਦਾ ਉੱਥੋਂ ਉਠਾ ਕੇ, ਸਾਰਾ ਕੁਝ ਕਰਦਾ, ਉਹਨਾਂ ਦੀ ਦੇਖਭਾਲ ਵੀ ਕਰਦਾ ਏ, ਤੇ ਮਦਰ ਵੀ ਵੀਰੇ ਦੇ ਕੇਅਰ ਕਰਦੇ ਆ। ਤੇ ਯਾਰ ਮੈਨੂੰ ਤਾਂ ਸੱਚੀ ਦਿਲੋਂ ਬਾਈ ਨੂੰ ਸਲੂਟ ਸਲੂਟ ਕਰਨ ਨੂੰ ਜੀ ਕਰਦਾ ਵੀ ਬਹੁਤ ਜ਼ਿਆਦਾ ਮਨ ਖੁਸ਼ ਹੋਇਆ। ਕਈ ਵਾਰੀ ਆ ਗਏ ਆ ਵੀਰੇ ਕੋਲ, ਆ ਕੇ ਮਿਲ ਵੀ ਜਾਈਦਾ, ਇੱਥੇ ਨਾ ਬੈਠੇ ਵੀ ਰਹੀਦਾ ਏ। ਤੇ ਪਰ ਇਦਾਂ ਦੇ ਇਨਸਾਨ ਬਹੁਤ ਥੋੜੇ ਹੁੰਦੇ ਆ। ਡੌਗ ਤੋਂ ਪੈਸਾ ਕਮਾਉਣ ਵਾਲੇ ਤਾਂ ਬਹੁਤ ਮਿਲ ਜਾਣਗੇ, ਡੌਗ ਤੇ ਪੈਸਾ ਲਾਉਣ ਵਾਲੇ ਤੁਹਾਨੂੰ ਬਹੁਤ ਘੱਟ ਮਿਲਣਗੇ। ਅਸੀਂ ਸੋਚਦੇ ਹੁੰਦੇ ਆ ਵੀਰੇ ਨਾਲ ਅਕਸਰ ਗੱਲ ਕਰਦੇ ਰਹਿੰਦੇ ਆ ਵੀ ਯਾਰ ਤੂੰ ਵੀ ਨਾ ਜਿਹੜਾ ਕੰਮ ਆ ਵੀ ਸਟ੍ਰੈਸ ਵਾਲਾ ਕੰਮ ਆ ਤੇਰਾ, ਤੇ ਵੀ ਫੇਰ ਵੀ ਤੂੰ ਟਾਈਮ ਕੱਢ ਲੈਣਾ ਸੇਵਾ ਤੇ। ਵੀਰੇ ਕਿੱਦੇ ਇਹ ਕਿੱਦਾਂ?
ਹਾਂਜੀ, ਇਸ ਇਸ ਆਫਿਸ ਤੋਂ ਵਿੱਚੋਂ ਪੰਜ ਕੁ ਵਜੇ ਆ ਜਾਈਦਾ ਸ਼ਾਮ ਨੂੰ, ਤੇ ਉਸ ਤੋਂ ਬਾਅਦ ਫਿਰ ਦੋ ਘੰਟੇ ਤਕਰੀਬਨ ਇਹਨਾਂ ਤੇ ਲੱਗ ਜਾਂਦੇ ਆ।
ਅੱਛਾ,
ਮਾਰਨਿੰਗ ਵੀ ਦੋ ਘੰਟੇ ਇਹਨਾਂ ਤੇ ਲੱਗ ਜਾਂਦੇ ਆ।
ਬਿਲਕੁਲ ਲੱਗਦੇ ਆ ਬਾਈ।
ਹਾਂ, ਇਮੀਗ੍ਰੇਸ਼ਨ ਕਿੱਤੇ ਨਾਲ ਇਹ ਮੇਲ ਜੋਲ ਤਾਂ ਨਹੀਂ ਖਾਂਦਾ, ਉਹ ਸਾਡੇ ਕੰਮ 'ਚ ਹੋ ਜਾਂਦਾ ਕਈ ਵਾਰ, ਜਿਵੇਂ ਕੋਈ ਦਿਨੇ ਬੰਦਾ ਪਰਸਨ ਇਮੀਗ੍ਰੇਸ਼ਨ ਦੇ ਲਈ ਮਿਲਿਆ ਹਨਾ, ਉੱਥੇ ਤੋਂ ਉਹ ਦੇਖਦਾ ਕਿ ਵੀ ਬੂਟ ਸ਼ੂਟ ਪਾਏ ਆ, ਤੇ ਉਦੋਂ ਬਾਅਦ ਸ਼ਾਮ ਨੂੰ ਜੇ ਕਈ ਵਾਰ ਜਿਵੇਂ ਉਹਦੇ ਕੋਲ ਨੰਬਰ ਸੇਵ ਕਰ ਲਵੇ ਬੰਦਾ ਤੇ ਉਹ ਸਟੇਟਸ ਵਗੈਰਾ ਪੈ ਜਾਏ ਤਾਂ ਉਹ ਬੰਦਾ ਹੈਰਾਨ ਜ਼ਰੂਰ ਹੋ ਜਾਂਦਾ ਵੀ ਇਹ ਬੰਦਾ ਵੀ ਫਾਈਲ ਲਾਊਗਾ ਕਿ ਨਹੀਂ ਲਾਉਂਦਾ ਮੇਰੀ, ਹਨਾ।
ਹਾਂ ਹਾਂ, ਵੀ ਜਮਾਂ ਹੀ ਡਿਫਰੈਂਟ ਕੰਮ ਆ ਨਾ ਇਹ। ਅੱਛਾ, ਵੀ ਇਹ ਹਨਾ ਵੀ ਨਾ। ਹਾਂ ਬਾਈ, ਇੱਕ ਗੱਲ ਮੈਂ ਦਰਸ਼ਕਾਂ ਨੂੰ ਇੱਕ ਗੱਲ ਮੈਂ ਦਰਸ਼ਕਾਂ ਨੂੰ ਹੋਰ ਦੱਸਣੀ ਚਾਹੁੰਦਾ, ਵੀਰਾ ਕੈਨੇਡਾ ਦਾ ਪੀਆਰ ਆ ਬਾਈ, ਕੈਨੇਡਾ ਦਾ ਪੀਆਰ ਆ ਯਾਰ, ਲੋਕ ਤਾਂ ਤਰਸਦੇ ਫਿਰਦੇ ਜਾਨ ਨੂੰ, ਤੂੰ ਛੱਡ ਕੇ ਇੱਧਰ ਤੁਰਿਆ ਫਿਰਦਾ, ਕੀ ਚੱਕਰ ਆ?
ਬਾਈ ਮੈਂ ਨਾ ਜਾਣਾ ਤਾਂ ਹੈਗਾ ਜ਼ਰੂਰ ਮਹੀਨਾ ਦੋ ਮਹੀਨਿਆਂ ਦੇ ਲਈ, ਪਰ ਮੰਨ ਲਓ ਇਹਨਾਂ ਜਾਨਵਰਾਂ ਦਾ ਕਰਕੇ ਮੈਂ ਜਾਂਦਾ ਨਹੀਂ, ਕਿਉਂਕਿ ਉਸ ਤੋਂ ਬਾਅਦ ਇਹਨਾਂ ਦੀ ਕੇਅਰ ਘਟ ਜਾਂਦੀ ਆ, ਆਪ ਤੋਂ ਬਿਨਾਂ ਉਹ ਗੱਲ ਬਣਦੀ ਨਹੀਂ।
ਅੱਛਾ ਅੱਛਾ, ਹਾਏ ਓਏ। ਅੱਛਾ, ਵੀ ਐਂ ਐ ਬਈ ਐਂ ਜਿਹਾ ਲੱਗਦਾ ਰਹਿੰਦਾ ਵੀ ਯਾਰ ਕੋਈ ਜਿਵੇਂ ਭਾਵੇਂ ਬੰਦੇ ਤੇਰੇ ਮਾਤਾ ਵੀ ਸਾਂਭਦੀ ਆ ਨਾ।
ਹਾਂਜੀ ਹਾਂ, ਮੇਰੇ ਸਪੈਸ਼ਲ ਕੈਮਰੇ ਵੀ ਲਵਾਏ ਵੇ ਆ ਉੱਥੋਂ, ਮੈਂ ਤਾਂ ਉੱਥੋਂ ਦੇਖਦਾ ਰਹਿੰਦਾ, ਆਡੀਓ ਵੀ ਚੱਲਦੀ ਉਹਨਾਂ ਦੇ ਵਿੱਚ, ਤਾਂ ਇਸ ਕਰਕੇ ਲਵਾਏ ਹੋਏ ਨੇ। ਹੁਣ ਤਾਂ ਚਲੋ ਇਹਨਾਂ ਦੇ ਕਿਹੜਾ ਚੋਰੀ ਕਰਨੀ ਕਿਸੇ ਨੇ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ, ਵੀ ਦਿਲ ਜਿਹਾ ਖੁਸ਼ਦਾ ਰਹਿੰਦਾ ਖਣੀ ਉਹ ਸਾਂਭ ਹੁੰਦੀ ਹੋਊਗੀ ਮੈਨੂੰ ਵੀ ਬਈ ਨਾਲੇ ਵੀਰ ਆਪਣਾ ਵਧੀਆ ਸੇਵਾ ਕਰਦੇ ਸਾਰੇ ਮਾਤਾ ਹੋਣੀ, ਵੀ ਐਂ ਜਿਹਾ ਲੱਗਦਾ ਵੀ ਮੈਂ ਥੋੜਾ ਜਿਹਾ ਹੋਊਂਗਾ ਤਾਂ ਹਨਾ ਵੱਧ ਸੇਵ ਕੇਅਰ ਕਰ ਲੂੰਗਾ ਨਾ।
ਹਾਂਜੀ ਹਾਂ, ਪਤਾ ਲੱਗਦਾ ਰਹਿੰਦਾ ਵੀ ਕੀ ਹੋਈ ਜਾਂਦਾ। ਹਾਂਜੀ ਹਾਂਜੀ ਹਾਂ। ਹਾਂਜੀ ਹਾਂ, ਉਹ ਕਿ ਸੇਵਾ ਤਾਂ ਆਪੋ ਆਪਣੇ ਲੇਖੇ 'ਚ ਹੀ ਗਿਣੀ ਜਾਣੀ ਹੈ ਨਾ, ਇਦਾਂ ਕਿਸੇ ਦੇ
ਜੀ ਜੀ। ਦਰਸ਼ਕੋ, ਬਹੁਤ ਸੱਚੀ ਬਹੁਤ ਮਨ ਮਨ ਖੁਸ਼ ਹੋਇਆ। ਵੀਡੀਓ ਦੱਸਿਓ ਕਿੱਦਾਂ ਦੀ ਲੱਗੀ, ਤੇ ਤੁਹਾਨੂੰ ਵੀ ਵੀ ਜੇ ਕੋਈ ਡੌਗ ਮਿਲਦਾ ਤਾਂ ਵੀਰੇ ਨਾਲ ਕੰਟੈਕਟ ਵੀ ਕਰਿਓ। ਪਰ ਜੇ ਇੱਕ ਅੱਧਾ ਡੌਗ ਆਪਣੇ ਘਰੇ ਕੋਈ ਪ੍ਰੋਬਲਮ ਚ ਆਉਂਦਾ ਤਾਂ ਸਾਂਭ ਲਿਆ ਕਰੋ ਯਾਰ, ਕੋਈ ਏਡੀ ਗੱਲ ਨਹੀਂ ਹਨਾ। ਤੇ ਅੱਗੇ ਵੀ ਵੀਡੀਓ।
ਕੱਲੇ ਕੱਲੇ ਡੌਗ ਹੀ ਨਹੀਂ, ਮੰਨ ਲਓ ਸਾਰੇ ਜਾਨਵਰਾਂ ਨੂੰ ਸਾਂਭਣਾ ਚਾਹੀਦਾ, ਜਿਨ੍ਹਾਂ ਤੋਂ ਵੀ ਆਪਾਂ ਕੰਮ ਲੈਂਦੇ ਆ, ਚਾਹੇ ਉਹ ਕੋਈ ਵੀ ਪਸ਼ੂ ਹੋਵੇ, ਦਰਖਤ ਹੋਵੇ, ਸਾਰਿਆਂ ਨੂੰ ਸਾਂਭਣਾ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ, ਦਰਖਤ ਆ, ਜਾਨਵਰ ਆ ਹਨਾ, ਇਹਨਾਂ ਕਰਕੇ ਜਿੰਨੀ ਆਪਣੀ ਧਰਤੀ ਆ ਉਨੀ ਇਹਨਾਂ ਦੀ ਆ, ਠੀਕ ਆ ਕਿ ਨਹੀਂ?
ਹਾਂਜੀ ਹਾਂ।
ਆਪਾਂ ਜਾਨਵਰ ਭਜਾਤੇ ਇੱਥੋਂ ਅੱਗਾਂ ਲਾ ਕੇ ਜਾਂ ਕੀ ਕਰਕੇ ਹਨਾ।
ਹਾਂਜੀ ਹਾਂ, ਹੁਣ ਜਿਵੇਂ ਅਸੀਂ ਖੇਤ 'ਚ ਰਹਿੰਦੇ ਹਾਂ, ਇੱਥੇ ਚੂਹੇ ਆ ਜਾਂਦੇ ਨੇ, ਤੇ ਮੰਨ ਲਓ ਸਾਡੇ ਘਰੇ ਪਹਿਲਾਂ ਕਹਿੰਦੇ ਸੀ ਵੀ ਉਹ ਇੱਕ ਆਉਂਦੀ ਹੈ ਗੂੰਦ ਜੀ, ਮੈਂ ਕਦੇ ਨਹੀਂ ਘਰੇ ਲਾਉਣ ਦਿੱਤੀ।
ਜੀ।
ਘਰ ਦੇ ਕਹਿਣਗੇ ਵੀ ਬਹੁਤ ਆਉਂਦੇ ਆ, ਮੈਂ ਕਿਹਾ ਨਹੀਂ, ਗਲਤ ਆ ਗੱਲ। ਅੱਜ ਤੋਂ ਦਸ ਸਾਲ ਪਹਿਲਾਂ ਇੱਥੇ ਚੂਹਿਆਂ ਦਾ ਹੀ ਥਾਂ ਹੁੰਦਾ ਸੀ, ਆਪਾਂ ਜੇ ਇਹਦੀ ਰਜਿਸਟਰੀ ਕਰਾ ਲਈਏ ਤਾਂ ਮਤਲਬ ਦੱਬ ਲਿਆ ਥਾਂ ਆ ਕੇ ਉਹਨਾਂ ਦਾ, ਕਾਗਜ਼ ਇੱਕ ਬਣਾ ਕੇ, ਹਾਂ, ਤੇ ਆਪਾਂ ਉਹਨਾਂ ਦੀ ਜਗ੍ਹਾ 'ਚ ਆ ਗਏ ਆ, ਨਾ ਕਿ ਉਹ ਆਪਣੀ 'ਚ ਆ ਰਹੇ ਨੇ, ਹਨਾ।
ਅੱਛਾ, ਬਿਲਕੁਲ, ਉਹਨਾਂ ਦੀ ਵੀ ਉਨੀ ਧਰਤੀ ਆ, ਉਨਾ ਹੀ ਅਸਮਾਨ ਉਹਨਾਂ ਦਾ। ਜੀ ਜੀ, ਬਹੁਤ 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 ਵਧੀਆ ਸੋਚ ਆ ਵੀਰੇ ਦੀ।
ਉਹਨੂੰ ਸ਼ਿਫਟ ਕਰਨਾ ਚਾਹੀਦਾ ਆਪਾਂ ਨੂੰ।
ਕੁਲਦੀਪ ਵੀਰੇ, ਇੱਕ ਗੱਲ ਦੱਸੋ ਵੀ ਜਿਹੜੀ ਆ ਜ਼ਮੀਨ ਦੇ ਵਿੱਚ ਆਪਾਂ ਬਣਾਇਆ ਵਾ, ਜਿੱਦਾਂ ਆਪਣਾ ਆਹ ਸਾਰਾ ਸੈਟਅਪ ਆਪਾਂ ਬਣਾਇਆ ਵਾ, ਪਿੰਜਰੇ ਬਣਾਏ ਵੇ ਆ, ਜਿੱਦਾਂ ਡੌਗ ਵਾਸਤੇ ਆ ਲਾਇਆ ਵਾ, ਇਹ ਜ਼ਮੀਨ ਆਪਾਂ ਕਿੱਦਾਂ ਆਪਣੀ
ਇਹ ਆਪਣੀ ਜ਼ਮੀਨ ਆ ਜੀ, ਇੱਕ ਕਿੱਲਾ ਜ਼ਮੀਨ ਸੀਗੀ, ਉਹਦੇ ਵਿੱਚੋਂ ਇੱਕ ਕਨਾਲ ਆਪਾਂ ਡੌਗ ਦੇ ਲਈ ਛੱਡੀ ਆ ਇਹ।
ਇੱਕ ਕਨਾਲ?
ਹਾਂਜੀ ਹਾਂ।
ਅੱਛਾ ਅੱਛਾ, ਠੀਕ ਹੈ ਜੀ।
ਤਕਰੀਬਨ ਇੱਕ ਡੇਢ ਸਾਲ ਪਹਿਲਾਂ ਇਹ ਬਣਾਇਆ ਵਾ। ਇਹ ਤੇ ਜਿਹੜੀ ਉੱਪਰ ਜਿਹੜੀ ਕੋਸਟ ਆਈ ਉਹ ਵੱਖਰੀ ਆ, ਮੰਨ ਲਓ ਕਨਾਲ ਕਨਾਲ ਜਗ੍ਹਾ ਹੈਗੀ ਆ, ਕਨਾਲ ਤੋਂ ਵੀ ਦੋ ਮਰਲੇ ਵੱਧ ਹੀ ਆ ਇਹ।
ਅੱਛਾ, ਬਹੁਤ ਵੱਡੀ ਗੱਲ ਆ ਵੀਰੇ, ਉਹ ਵੀ ਬੇਸਹਾਰਾ ਲਈ ਇੱਕ ਕਨਾਲ ਜਗ੍ਹਾ ਛੱਡਣੀ, ਕੋਈ ਇੱਕ ਮਰਲਾ ਵੀ ਨਹੀਂ ਛੱਡਦਾ, ਇੱਕ ਗਜ ਵੀ ਨਹੀਂ ਛੱਡਦਾਗਾ। ਵੀਰੇ ਨੂੰ ਸਲੂਟ ਆ। ਵੀਰੇ ਜਿਹੜਾ ਇਹ ਬਣਾਇਆ ਫਿਰ ਇਹਦੇ ਤੇ ਖਰਚਾ ਖੁਰਚਾ ਆਪਾਂ ਆਪ ਹੀ ਕੀਤਾ ਹੈ ਵੀ ਕਿਸੇ ਆਪਾਂ ਨੂੰ ਆਪਾਂ ਨਹੀਂ ਗਾ ਵੀ ਆਪਾਂ ਹੀ ਆ ਆਪ ਹੀ ਕੀਤਾ ਹਨਾ?
ਹਾਂਜੀ, ਆਪਦੇ ਕੋਲੋਂ ਸਾਰਾ ਜੀ। ਹਾਂਜੀ ਹਾਂ, ਆਪ ਹੀ ਆਪ ਹੀ, ਹਾਂਜੀ।
ਬਹੁਤ ਵੀਰੇ ਫੈਮਿਲੀ ਸਪੋਰਟ ਤਾਂ ਮੈਂ ਸਮਝ ਹੀ ਸਕਦਾ ਯਾਰ, ਕਨਾਲ ਥਾਂ ਕੋਈ ਵੀ ਫੈਮਿਲੀ ਆਪਾਂ ਨੂੰ ਇਹ ਨਾ ਅਲਾਉ ਨਹੀਂ ਕਰੂਗੀ ਵੀ ਇਹ ਤੁਸੀਂ ਏਦਾਂ ਕੋਈ ਕਿਸੇ ਜਾਨਵਰਾਂ ਵਾਲੀ ਬਣਾ ਦਿਓ ਨਾ।
ਫੈਮਿਲੀ ਦੀ ਸਪੋਰਟ ਪੂਰੀ ਆ, ਮਤਲਬ ਫੈਮਿਲੀ ਦੇ। ਹਾਂਜੀ ਹਾਂ ਹਾਂ ਹਾਂਜੀ ਹਾਂ।
ਫੈਮਿਲੀ ਨੂੰ ਵੀ ਸਲੂਟ ਆ ਹਨਾ, ਤੇਰੀ ਮਾਤਾ ਨੂੰ ਵੀ ਸਲੂਟ ਆ, ਤੈਨੂੰ ਵੀ ਸਲੂਟ ਆ ਵੀਰੇ। ਇਹ ਆ ਅਸਲੀ ਇੰਡੀਅਨ dog lover lover ਦੇਖਿਆ, ਪਰ ਇਹ ਉੱਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਹੋਣਗੇ ਬਹੁਤ ਵੀ ਹਨਾ ਜਿਹੜੇ ਹੋਰ ਇਦੋਂ ਵੀ ਵੱਡੀ ਸੇਵਾ ਕਰਦੇ ਹੋਣਗੇ, ਪਰ ਵੀਰੇ ਦੀ ਸੇਵਾ ਮੈਨੂੰ ਬਹੁਤ ਚੰਗੀ ਲੱਗੀ। ਵੀਰਾ ਅਸਲੀ ਅੱਜ ਮਿਲਿਆ, ਜਿੱਦਾਂ ਮੇਰਾ ਡੌਗ ਦਾ ਆਪਣੇ ਪੇਜ ਦਾ ਨਾਮ ਆ ਇੰਡੀਅਨ dog lover, ਮੈਨੂੰ ਅੱਜ ਅਸਲੀ ਇਦਾਂ ਮੈਂ ਹਿੱਕ ਠੋਕ ਕੇ ਕਹਿ ਸਕਦਾ ਵੀ ਅੱਜ ਮੈਨੂੰ ਅਸਲੀ ਇੰਡੀਅਨ dog lover ਮਿਲਿਆ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਓ ਤਾਂ ਜੋ ਹੋਰ ਵੀ ਜੇ ਕੋਈ ਵੀਰ ਇਦਾਂ ਦੀ ਸੇਵਾ ਕਰਦਾ ਹੋਇਆ ਆਪਾਂ ਉਹਦੀ ਵੀ ਵੀਡੀਓ ਕਰਾਂਗੇ, ਜਰੂਰ ਦੱਸਿਓ। ਤੇ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।